ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਇਕੱਠੇ ਹੋਏ ਆ?
ਮੇਰਾ ਨਾਮ ਜੀ ਡਾਕਟਰ ਤਰਸੇਮ ਗਰਗ ਹੈ। ਮੈਂ ਬਠਿੰਡਾ ਦਾ ਹੀ ਰਹਿਣ ਵਾਲਾ, ਟੈਗੋਰ ਨਗਰ ਦੇ ਵਿੱਚ ਮੇਰੀ ਰਿਹਾਇਸ਼ ਹੈ। ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਕਿ ਜਿਹੜਾ ਬਠਿੰਡੇ ਦੇ ਵਿੱਚ ਇੱਕ ਨਵਾਂ ਬੱਸ ਅੱਡਾ ਬਣ ਰਿਹਾ, ਉਹਦੇ ਹੱਕ ਦੇ ਵਿੱਚ ਜਿਹੜੇ ਅਸੀਂ ਸਾਰੇ ਸ਼ਹਿਰ ਦੇ ਕੁਝ ਲੋਕ ਨੇ, ਜਿਹੜੇ ਵਪਾਰੀ ਨੇ, ਕੁਝ ਲੋਕ ਹੈ ਜਿਹੜੇ ਐਸੋਸੀਏਸ਼ਨ ਨਾਲ, ਐਨਜੀਓਜ਼ ਨਾਲ ਜੁੜੇ ਹੋਏ ਨੇ, ਵੀ ਜਿਹੜਾ ਬਠਿੰਡੇ 'ਚ ਇੱਕ ਨਵਾਂ ਬੱਸ ਅੱਡਾ ਸਰਕਾਰ ਨੇ ਪ੍ਰਪੋਜ਼ ਕੀਤਾ ਹੈ, ਉਹ ਨਵਾਂ ਬੱਸ ਅੱਡਾ ਬਣ ਰਿਹਾ ਹੈ। ਕੁਝ ਰਾਜਨੀਤਿਕ ਪਾਰਟੀਆਂ ਦੇ ਲੋਕ ਜਾਂ ਕੁਝ ਕਹਿ ਲਓ ਕਿ ਕੁਝ ਐਸੇ ਲੋਕ ਜਿਹੜੇ ਨਹੀਂ ਚਾਹੁੰਦੇ ਕਿ ਬਠਿੰਡੇ ਦੀ ਡਿਵੈਲਪਮੈਂਟ ਹੋਵੇ, ਉਹ ਗੁੰਮਰਾਹ ਕਰ ਰਹੇ ਨੇ ਵਪਾਰੀਆਂ ਨੂੰ, ਸਾਡੇ ਸਮਾਜ ਸੇਵੀਆਂ ਨੂੰ, ਸਾਡੇ ਸ਼ਹਿਰ ਦੇ ਲੋਕਾਂ ਨੂੰ ਕਿ ਇਹ ਬੱਸ ਅੱਡਾ ਸ਼ਿਫਟ ਹੋ ਰਿਹਾ। ਇਹ ਬੱਸ ਅੱਡਾ ਇੱਥੋਂ ਬੰਦ ਹੋ ਕੇ ਸ਼ਹਿਰ ਤੋਂ ਕੋਈ ਅੱਠ ਕਿਲੋਮੀਟਰ ਕਹਿ ਜਾਂਦਾ, ਕੋਈ ਦਸ ਕਿਲੋਮੀਟਰ ਕਹਿ ਜਾਂਦਾ, ਐਕਚੁਅਲੀ ਚਾਰ ਸਾਢੇ ਚਾਰ ਕਿਲੋਮੀਟਰ ਦੇ ਲਗਭਗ ਅੰਬੂਜਾ ਫੈਕਟਰੀ ਦੇ ਨਾਲ ਜਾ ਰਿਹਾ, ਜਿੱਥੇ ਥਰਮਲ ਦੀ ਲਗਭਗ ਟੋਟਲ ਜਿਹੜੀ ਬਾਈ ਸੌ ਏਕੜ ਲੈਂਡ ਹੈ, ਉਹ ਬਾਈ ਸੌ ਏਕੜ ਲੈਂਡ ਥਰਮਲ ਦੀ ਪਈ ਹੈ ਜਿਹੜੀ ਵੇਕੈਂਟ ਹੈ, ਜਿੱਥੇ ਸ਼ਹਿਰ ਦੀ ਡਿਵੈਲਪਮੈਂਟ ਹੋਣੀ ਹੈ। ਤਾਂ ਅਸੀਂ ਇਹ ਚਾਹੁੰਦੇ ਹਾਂ ਕਿ ਜੇ ਸ਼ਹਿਰ ਦੇ ਵਿੱਚ ਦੋ ਬੱਸ ਅੱਡੇ ਹੋ ਜਾਣਗੇ, ਇੱਕ ਜਿਹੜਾ ਮੌਜੂਦਾ ਬੱਸ ਅੱਡਾ ਇਹ ਹੋ ਜਾਏਗਾ, ਇੱਕ ਜਿਹੜਾ ਨਵਾਂ ਬੱਸ ਅੱਡਾ ਬਣ ਰਿਹਾ, ਤਾਂ ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਇਤਰਾਜ਼ ਹੈ। ਹਾਂ, ਜੇ ਮੈਂ ਇਸ ਚੀਜ਼ ਦੇ ਮੈਂ ਫਿਰ ਇੱਕ ਗੱਲ ਮੀਡੀਆ ਦੇ ਥਰੂ ਕਹਿਣਾ ਕਿ ਜੇ ਬੱਸ ਅੱਡਾ ਬੰਦ ਕਰਨ ਦੀ ਨੌਬਤ ਆਉਂਦੀ ਹੈ ਤਾਂ ਅਸੀਂ ਇਸ ਤੇ ਸ਼ਾਇਦ ਕਿਤੇ ਨਾ ਕਿਤੇ ਅਸੀਂ ਵਿਰੋਧ ਚ ਆ ਜਾਵਾਂਗੇ, ਨਹੀਂ ਯਾਰ ਵੀ ਸ਼ਹਿਰ ਦੀ ਬਹੁਤ ਵੱਡੀ ਆਬਾਦੀ ਇਸ ਪਾਸੇ ਹੈ, ਇਸ ਬੱਸ ਅੱਡੇ ਨੂੰ ਬੰਦ ਨਹੀਂ ਕੀਤਾ ਜਾਣਾ ਚਾਹੀਦਾ। ਜੋ ਸਰਕਾਰ ਦੀ ਪ੍ਰਪੋਜ਼ਲ ਹੈ, ਇਹ ਬੱਸ ਅੱਡਾ ਐਜ਼ ਸੱਚ ਚੱਲਦਾ ਰਹੇਗਾ। ਨਵਾਂ ਬੱਸ ਅੱਡਾ ਸ਼ਹਿਰ ਤੋਂ ਬਾਹਰ ਇੱਕ ਹੋਰ ਬਣ ਰਿਹਾ ਹੈ ਤਾਂ ਕਿ ਇੱਕ ਤਾਂ ਟ੍ਰੈਫਿਕ ਘਟਾਇਆ ਜਾ ਸਕੇ, ਇੱਕ ਜਿਹੜੇ ਦੂਜੇ ਲੋਕ ਜਿਨ੍ਹਾਂ ਨੂੰ ਇਹ ਬੱਸ ਅੱਡਾ ਅੱਠ ਦਸ ਕਿਲੋਮੀਟਰ ਪੈਂਦਾ ਹੈ, ਜੇ ਉਹ ਤਿੰਨ ਚਾਰ ਕਿਲੋਮੀਟਰ ਪੈ ਜਾਏਗਾ ਤਾਂ ਉਹਨਾਂ ਵਾਸਤੇ ਸੌਖਾ ਹੋ ਜਾਏਗਾ। ਤਾਂ ਕੁਝ ਲੋਕਾਂ ਦਾ ਇਹ ਵੀ ਪੁਆਇੰਟ ਆਫ View ਹੈ। ਮੇਰੇ ਇੱਕ ਮਿੱਤਰ ਨੇ ਮੈਨੂੰ ਉਹਨਾਂ ਦਾ ਫੋਨ ਆਇਆ ਵੀ ਯਾਰ ਡੱਬਵਾਲੀ ਰੋਡ ਤੇ ਨਵਾਂ ਬੱਸ ਅੱਡਾ ਗਿਆ ਜਿਹੜੀ ਡਿਵੈਲਪ ਹੋ ਗਈ। ਮੈਂ ਮੇਰੇ ਉਹਨਾਂ ਵੀਰਾਂ ਨੂੰ, ਮੇਰੇ ਦੋਸਤ ਨੇ ਸਾਰੇ, ਉਹਨਾਂ ਨੂੰ ਰਿਕੁਐਸਟ ਕਰਦਾ ਕਿ ਡੱਬਵਾਲੀ ਰੋਡ ਦੇ ਉੱਤੇ ਏਮਜ਼ ਹਸਪੀਟਲ ਆਇਆ ਹੈ। ਏਮਜ਼ ਹਸਪੀਟਲ ਉਹ ਹੈ ਜਿਹੜਾ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਸਾਰਿਆਂ ਨੂੰ ਮੈਡੀਕਲ ਫੈਸਿਲਿਟੀਆਂ ਦੇ ਰਿਹਾ, ਇਹਦੇ ਕਰਕੇ ਉਹ ਡਿਵੈਲਪ ਹੋਇਆ। ਜਿਹੜੀ ਆਪਾਂ ਗੱਲ ਕਰ ਲਈਏ ਭੁੱਚੋ ਰੋਡ, ਭੁੱਚੋ ਰੋਡ ਦੇ ਉੱਤੇ ਆਦੇਸ਼ ਹਸਪੀਟਲ, ਆਦੇਸ਼ ਯੂਨੀਵਰਸਿਟੀ ਆਈ ਹੈ ਤੇ ਜਾਂ ਉਦੋਂ ਅੱਗੇ ਫੈਕਟਰੀ ਆਊਟਲੈਟ ਆਇਆ ਜਿਹੜਾ ਕਿ ਬਰਨਾਲੇ ਤੱਕ ਡਿਵੈਲਪ ਹੋ ਗਿਆ। ਉਦੋਂ ਬਾਅਦ ਗੱਲ ਕਰ ਲਈਏ ਗੋਨਿਆਣਾ ਰੋਡ ਦੇ ਉੱਤੇ, ਗੋਨਿਆਣਾ ਰੋਡ ਦੇ ਉੱਤੇ ਵੀ ਐਸੇ ਕਈ ਪ੍ਰੋਜੈਕਟ ਆ ਗਏ ਨੇ, ਇੰਡਸਟਰੀਜ਼ ਆ ਗਈਆਂ ਨੇ, ਜਾਂ ਆਪਾਂ ਕਹਿ ਲਈਏ ਕਿ ਕਈ ਕਲੋਨੀਜ਼ ਆ ਗਈਆਂ ਨੇ ਜਿਹੜੇ ਕਿ ਗੋਨਿਆਣੇ ਦੇ ਨਾਲ ਤੱਕ ਲੱਗ ਗਈਆਂ ਤੇ ਗੋਨਿਆਣਾ ਰੋਡ ਡਿਵੈਲਪ ਹੋ ਗਈ ਹੈ। ਇਸੇ ਤਰ੍ਹਾਂ ਹੀ ਮਾਨਸਾ ਰੋਡ ਦੇ ਉੱਤੇ ਡੀ ਮਾਰਟ ਆ ਗਿਆ, ਹਸਪੀਟਲਸ ਆ ਗਏ, ਅੱਗੇ ਕਲੋਨੀਜ਼ ਆ ਗਈਆਂ, ਤਾਂ ਅੱਗੇ ਸਕੂਲ ਆ ਗਏ, ਡਿਵੈਲਪ ਹੋ ਗਿਆ। ਮ- ਇੱਕ ਮਲੋਟ ਰੋਡ ਐਸੀ ਰੋਡ ਸੀ ਜਿਹੜੀ ਜਿਹਦੀ ਡਿਵੈਲਪਮੈਂਟ ਨਹੀਂ ਹੋਈ ਸੀ, ਜਿਹੜੀ ਰਹਿ ਗਈ ਸੀ। ਥਰਮਲ ਜਦੋਂ ਬੰਦ ਹੋਇਆ, ਥਰਮਲ ਕਲੋਜ਼ ਹੋਇਆ, ਉਹਦੀ ਬਾਈ ਸੌ ਏਕੜ ਲੈਂਡ ਸੀ, ਉੱਥੇ ਕਈ ਤਰ੍ਹਾਂ ਦੇ ਪ੍ਰਪੋਜ਼ਲ ਗਏ ਸੀ। ਕਾਂਗਰਸ ਗਵਰਨਮੈਂਟ ਵੇਲੇ ਵੀ ਇੱਥੇ ਡਰੱਗ ਪਾਰਕ ਦਾ ਇੱਕ ਪ੍ਰਪੋਜ਼ਲ ਗਿਆ ਸੀ, ਜਿਹੜਾ ਕਿ ਚਲੋ ਕਿਸੇ ਮੰਤਰੀ ਦੀ ਵੱਧ ਪਾਵਰ ਹੋਣੀ, ਇੱਥੋਂ ਸ਼ਿਫਟ ਹੋ ਕੇ ਸ਼ਾਇਦ ਮੈਨੂੰ ਲੱਗਦਾ ਸ਼ਾਇਦ ਉਹ ਜੇ ਮੈਂ ਸਹੀ ਹਾਂ ਤਾਂ ਰੋਪੜ ਵਾਲੇ ਪਾਸੇ ਕਿਤੇ ਪਾਸੇ ਸ਼ਿਫਟ ਹੋਇਆ ਸੀ। ਤਾਂ ਉਹ ਵੇਕੈਂਟ ਜ਼ਮੀਨ ਨੂੰ ਜੇ ਸਾਡੀ ਸਰਕਾਰ ਨੇ, ਸਾਡੇ ਪ੍ਰਸ਼ਾਸਨ ਨੇ ਡਿਵੈਲਪਮੈਂਟ ਕਰਨ ਦੀ ਸੋਚਿਆ ਹੈ, ਤਾਂ ਮੈਨੂੰ ਨਹੀਂ ਲੱਗਦਾ ਵੀ ਇਹਦੇ ਵਿੱਚ ਸ਼ਹਿਰ ਦੇ ਕਿਸੇ ਨੂੰ ਵਿਰੋਧ ਹੋਣਾ ਚਾਹੀਦਾ ਹੈ।
ਠੀਕ ਹੈ, ਜੇ ਅੱਜ ਮੇਰੇ ਕੱਲ ਇੱਕ ਮਿੱਤਰ ਨੇ ਹੋਰ ਮੈਸੇਜ ਕੀਤਾ ਵੀ ਨਵਾਂ ਬੱਸ ਅੱਡਾ ਜੀ, ਇਹ ਦੇਖੋ ਹੁਣ ਅਡਾਨੀ ਨੂੰ ਜਾਂ ਅੰਬਾਨੀ ਨੂੰ ਕਿਹਨੂੰ ਇਹਦਾ ਠੇਕਾ ਦਿੰਦੇ ਆ। ਮੈਂ ਉਹਨੂੰ ਇੱਕੋ ਹੀ ਗੱਲ ਪੁੱਛੀ, ਮੈਂ ਕਿਹਾ ਵੀਰ ਤੂੰ ਆਪਦੇ ਕਾਗਜ਼ ਤਿਆਰ ਰੱਖ, ਤੂੰ ਨਾ ਰਹਿ ਜਾਏਂ ਕਿਤੇ ਵੀ ਤੈਨੂੰ ਮਿਲ ਜੂ ਠੇਕਾ। ਇਸ ਤਰ੍ਹਾਂ ਚਾਹੁੰਦੇ ਵੀ ਸਾਡੇ ਲੋਕਲ ਬੰਦੇ ਨੂੰ ਮਿਲੇ। ਇਸ ਤਰ੍ਹਾਂ ਹੀ ਸਾਡਾ ਇੱਕ ਮਾਈਂਡ ਸੈਟਅਪ ਕੀ ਹੋ ਗਿਆ ਵੀ ਅਸੀਂ ਵਿਰੋਧ ਕਰਨਾ ਹੈ। ਉਹਦੇ ਚੰਗੇ ਗੱਲ ਕੀ ਹੈ, ਮੈਂ ਕਹਿੰਦਾ ਹੋ ਸਕਦਾ ਉਹਦੇ ਕੋਈ ਇੱਕ ਦੋ ਨੈਗੇਟਿਵ ਵੀ ਹੋਣ, ਪਰ ਦੇਖਿਆ ਜਾਵੇ ਵੀ ਨੈਗੇਟਿਵ ਵੱਧ ਹੈ ਜਾਂ ਪੋਜ਼ਿਟਿਵ ਵੱਧ ਹੈ। ਉੱਥੇ ਇਕੱਲਾ ਬੱਸ ਅੱਡਾ ਨਹੀਂ ਜਾ ਰਿਹਾ, ਸੋਲਾਂ ਏਕੜ ਦੇ ਬੱਸ ਅੱਡੇ ਦਾ ਪ੍ਰਪੋਜ਼ਲ ਹੈ। ਸੋਲਾਂ ਏਕੜ ਦੇ ਵਿੱਚ ਹੀ ਉੱਥੇ ਇੱਕ ਬਹੁਤ ਸ਼ਾਨਦਾਰ ਕੰਪਲੈਕਸ ਬਣਨਾ ਹੈ, ਜਿਹੜਾ ਸ਼ਾਪਿੰਗ ਕੰਪਲੈਕਸ ਹੈ। ਉੱਥੇ ਇੱਕ ਪੁੱਡਾ ਆਪਦੀ ਕਲੋਨੀ ਚ ਇੱਕ ਲਗਭਗ ਸੌ ਕਿੱਲਿਆਂ ਦੇ ਵਿੱਚ ਕੱਟ ਰਹੀ ਹੈ। ਉੱਥੇ ਈਐਸਆਈ ਹਸਪੀਟਲ ਕੱਟਿਆ ਜਾ ਰਿਹਾ, ਉੱਥੇ ਇੰਡਸਟਰੀ ਦਾ ਆ ਰਿਹਾ, ਉੱਥੇ ਹੋਟਲ ਦਾ ਬਹੁਤ ਵੱਡਾ ਪ੍ਰੋਜੈਕਟ ਆ ਰਿਹਾ। ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਜੇ ਅਸੀਂ ਵਿਰੋਧ ਕਰਨਾ ਹੈ ਤਾਂ ਨੈਗੇਟਿਵ ਗੱਲਾਂ ਨਾ ਕਰੋ। ਜਿਹੜੀਆਂ ਸ਼ਹਿਰ ਦੀ ਡਿਵੈਲਪਮੈਂਟ ਹੈ, ਕੁਝ ਰਾਜਨੀਤਿਕ ਬੰਦੇ ਹੈ ਜਿਨ੍ਹਾਂ ਦਾ ਕੰਮ ਹੀ ਇਹ ਹੈ ਵੀ ਮੈਂ ਅੱਜ ਪਹਿਲੇ ਵਾਰੀ ਸ਼ਾਇਦ ਇਸ ਮੁੱਦੇ ਤੇ ਮੀਡੀਆ ਸਾਹਮਣੇ ਆ ਕੇ ਬੋਲਿਆ। ਮੈਂ ਇਸ ਚੀਜ਼ ਨੂੰ ਕਦੇ, ਕਿਉਂਕਿ ਮੈਨੂੰ ਇਹ ਹੁੰਦਾ ਵੀ ਯਾਰ ਹਰੇਕ ਦਾ ਆਪਦਾ ਇੱਕ ਪੱਖ ਹੈ। ਤਾਂ ਜਦੋਂ ਅਸੀਂ ਗੱਲ ਚੱਲੀ ਤਾਂ ਸਾਰੇ ਦੋਸਤਾਂ ਨੇ ਕਿਹਾ ਵੀ ਯਾਰ ਆਪਾਂ ਵੀ ਤਾਂ ਆਪਦਾ ਪੱਖ ਰੱਖਣਾ ਚਾਹੀਦਾ ਨਾ, ਤਾਂ ਅਸੀਂ ਵੀ ਆਪਦਾ ਪੱਖ ਰੱਖੀਏ ਵੀ ਅਸੀਂ ਬੱਸ ਅੱਡਾ ਕਿਉਂ ਚਾਹੁੰਦੇ ਆ। ਕਹਿੰਦੇ ਜੀ ਇਹ ਕੁਝ ਆਹ ਕੀ ਕਹਿੰਦੇ ਨੇ ਪ੍ਰਾਪਰਟੀਆਂ ਵਾਲੇ ਨੇ, ਉਹ ਚਾਹੁੰਦੇ ਨੇ। ਉਹ ਯਾਰ ਬਿਜ਼ਨਸ ਹੈ, ਤੁਸੀਂ ਇੱਥੇ ਬਿਜ਼ਨਸ ਕਰੀ ਜਾਂਦੇ ਹੋ, ਇਹਦਾ ਮਤਲਬ ਤੁਸੀਂ ਵੀ, ਮੈਂ ਕਹਿ ਰਿਹਾ ਵੀ ਤੁਸੀਂ ਦੁਕਾਨਦਾਰ ਚਾਹੁੰਦੇ ਹੋ, ਇਹ ਨਹੀਂ ਹੈ। ਉਹ ਬੱਸ ਅੱਡਾ ਉੱਥੇ ਹੈ, ਉਹਦੀ ਡਿਵੈਲਪਮੈਂਟ ਸ਼ਹਿਰ ਦੀ ਹੈਗੀ ਹੈ। ਤੁਸੀਂ ਜੇ ਪੁਰਾਣੇ ਪਿਛੋਕੜ ਨੂੰ ਨਿਗਾਹ ਮਾਰੀਏ, ਕਿਸੇ ਵੇਲੇ ਬਠਿੰਡੇ ਸ਼ਹਿਰ ਦਾ ਬੱਸ ਅੱਡਾ ਸਟੇਸ਼ਨ ਦੇ ਨਾਲ ਗਾਂਧੀ ਮਾਰਕੀਟ ਹੁੰਦਾ ਸੀ। ਮੈਂ ਜਦੋਂ ਪਤਾ ਕੀਤਾ, ਕਹਿੰਦੇ ਪੱਚੀ ਤੋਂ ਤੀਹ ਹਜ਼ਾਰ ਸ਼ਹਿਰ ਦੀ ਆਬਾਦੀ ਹੁੰਦੀ ਸੀ। ਜਿਵੇਂ ਆਬਾਦੀ ਵਧੀ ਤੇ ਉੱਥੇ ਜਾਮ ਲੱਗਣ ਲੱਗ ਗਿਆ, ਉਹਨਾਂ ਨੂੰ ਪੁਰਾਣੇ ਬੱਸ ਅੱਡੇ ਤੇ ਲਿਆਂਦਾ। ਉਦੋਂ ਵੀ ਕਹਿੰਦੇ ਵੀ ਲੋਕਾਂ ਨੇ ਧਰਨਾ ਲਾਇਆ ਸੀ, ਟੈਂਟ ਗੱਡਿਆ ਸੀ, ਨਹੀਂ ਜੀ ਇਹ ਬੰਦ ਹੋ ਜੂਗਾ। ਸ਼ਹਿਰ ਦੀ ਸਭ ਤੋਂ ਪ੍ਰਾਈਮ ਲੋਕੇਸ਼ਨ ਅੱਜ ਅੱਜ ਵੀ ਉਹੀ ਹੈ। ਉਦੋਂ ਬਾਅਦ ਪੁਰਾਣਾ ਬੱਸ ਅੱਡਾ ਜਿੱਥੇ ਸੀ, ਜਦੋਂ ਇੱਥੇ ਬਣਿਆ ਸ਼ਹਿਰ ਦੀ ਆਬਾਦੀ ਲੱਖ ਤੋਂ ਉੱਤੇ ਟੱਪੀ, ਤਾਂ ਇਹ ਨਵਾਂ ਬੱਸ ਅੱਡਾ ਜਿੱਥੇ ਅੱਜ ਬੱਸ ਅੱਡਾ ਹੈ ਤਾਂ ਉੱਥੇ ਸ਼ਿਫਟ ਹੋਣ ਦੀ ਗੱਲ ਕੀਤੀ, ਤਾਂ ਉਦੋਂ ਵੀ ਸ਼ਹਿਰ ਦੇ ਲੋਕਾਂ ਨੇ ਇਸ ਤਰ੍ਹਾਂ ਹੀ ਵਿਰੋਧ ਕੀਤਾ, ਟੈਂਟ ਲਾਏ। ਤਾਂ ਉਦੋਂ ਬਾਅਦ ਉਹ ਜਗ੍ਹਾ ਵੀ ਤੁਸੀਂ ਅੱਜ ਪੁਰਾਣਾ ਬੱਸ ਅੱਡਾ ਦੇਖ ਲਓ, ਨਵੇਂ ਬੱਸ ਅੱਡੇ ਨਾਲੋਂ ਵੱਧ ਜਾਮ ਹੈ, ਨਵੇਂ ਬੱਸ ਅੱਡੇ ਨਾਲੋਂ ਵੱਧ ਬਿਜ਼ਨਸ ਹੈ ਉਹ ਨਵਾਂ ਬੱਸ ਅੱਡਾ। ਹੁਣ ਸ਼ਹਿਰ ਦੀ ਲੋੜ ਹੈ, ਸ਼ਹਿਰ ਦੀ ਲੋੜ ਸਰਕਾਰਾਂ ਤਾਂ ਇਹ ਚੱਲ ਰਹੀਆਂ ਨੇ ਵੀ ਸ਼ਹਿਰ ਦੀਆਂ ਜਿਹੜੀਆਂ ਵੋਟਾਂ ਨੇ ਢਾਈ ਲੱਖ ਤੋਂ ਉੱਪਰ ਟੱਪ ਗਈਆਂ ਨੇ, ਸ਼ਹਿਰ 'ਚ ਐਮਐਲਏ ਦੀਆਂ ਸੀਟਾਂ ਵੀ ਦੋ ਹੋਣ, ਸਵਾ ਲੱਖ ਜਾਂ ਡੇਢ ਲੱਖ ਮਗਰ ਇੱਕ ਐਮਐਲਏ ਦੀ ਸੀਟ ਹੁੰਦੀ ਹੈ, ਵੀ ਦੋ ਬਣਨ। ਅਸੀਂ ਸ਼ਹਿਰ ਦੀ ਡਿਵੈਲਪਮੈਂਟ ਦਾ ਵਿਰੋਧ ਕਰੀ ਜਾਂਦੇ ਹਾਂ। ਸਾਡੀ ਤਾਂ ਮੰਗ ਇਹ ਹੈ ਵੀ ਜੇ ਜਿਹੜਾ ਛਾਉਣੀ ਕੋਲੇ ਬੱਸ ਅੱਡਾ ਹੈ, ਉੱਥੇ ਜਿਹੜੇ ਕੁਝ ਪ੍ਰੋਬਲਮਸ ਨੇ ਵੀ ਉਹਨੂੰ ਉੱਚਾ ਨਹੀਂ ਕਰ ਸਕਦੇ, ਤਾਂ ਉਹਨੂੰ ਲੋਕਲ ਬੱਸ ਅੱਡਾ ਉਹਨੂੰ ਵੀ ਤਿਆਰ ਕੀਤਾ ਜਾਵੇ, ਤਿੰਨੇ ਬੱਸ ਅੱਡਿਆਂ ਨੂੰ ਜੁਆਇੰਟ ਕੀਤਾ ਜਾਵੇ, ਟ੍ਰੈਫਿਕ ਤੇ ਕੰਟਰੋਲ ਕੀਤਾ ਜਾਵੇ ਤੇ ਸ਼ਹਿਰ ਦੀ ਡਿਵੈਲਪਮੈਂਟ।
ਉਹਨਾਂ ਵੱਲੋਂ ਤਾਂ ਸੰਘਰਸ਼ ਦੀ ਗੱਲ ਕਹੀ ਜਾ ਰਹੀ ਵੀ ਸਾਡੇ ਵੱਲੋਂ।
ਦੇਖੋ, ਜੇ ਰਾਜਨੀਤੀ ਤੋਂ ਪ੍ਰੇਰਿਤ ਹੋ ਕੇ ਸੰਘਰਸ਼ ਕਰਨਾ ਹੈ ਤੇ ਸਾਰੇ ਵਿਰੋਧ ਹੁੰਦਾ ਹੀ ਹੈ। ਪਾਕਿਸਤਾਨ ਨੇ ਐਡਾ ਵੱਡਾ ਸਾਡੇ ਤੇ ਹਮਲਾ ਕਰਤਾ, ਵਿਰੋਧ ਕਰਨ ਵਾਲੇ ਤਾਂ ਉਹਦਾ ਵੀ ਵਿਰੋਧ ਕਰੀ ਜਾਂਦੇ ਨੇ। ਉਹਨਾਂ ਨੂੰ ਕੋਈ, ਮੈਂ ਪਿੱਛੇ ਜਿਹੇ ਇੱਕ ਵੀਰ ਦੀ ਰੀਲ ਦੇਖ ਰਿਹਾ ਸੀ ਫੇਸਬੁੱਕ ਤੇ, ਤਾਂ ਸਾਡੇ ਹੀ ਕੁਝ ਭਰਾ ਵੀ ਅਸੀਂ ਪਾਕਿਸਤਾਨ ਮੁਰਦਾਬਾਦ ਨਹੀਂ ਕਹਿ ਸਕਦੇ ਕਿਉਂਕਿ ਜੀ ਉੱਥੇ ਕਹਿੰਦੇ ਬਾਬੇ ਨਾਨਕ ਨੇ ਜਨਮ ਲਿੱਤਾ ਸੀ। ਮੈਂ ਇੱਕ ਠੋਕ ਕੇ ਕਹਿਣਾ, ਬਾਬਾ ਨਾਨਕ ਮੇਰਾ ਹੈ। ਬਾਬੇ ਨਾਨਕ ਨੇ ਹਿੰਦੁਸਤਾਨ ਦੀ ਧਰਤੀ ਤੇ ਜਨਮ ਲਿੱਤਾ ਸੀ। ਬਾਬੇ ਨਾਨਕ ਦੇ ਜੋਤੀ ਜੋਤ ਵੀ ਹਿੰਦੁਸਤਾਨ ਦੀ ਧਰਤੀ ਤੇ ਸਮਾਏ ਸੀ। ਜੇ ਪਾਕਿਸਤਾਨ ਬਣਿਆ ਤਾਂ ਉਹ ਸਾਡੇ ਤੋਂ ਬਾਬੇ ਨਾਨਕ ਦੀ ਧਰਤੀ ਖੋਹੀ ਗਈ ਸੀ, ਤਾਂ ਸਾਡਾ ਰਾਈਟ ਬਣਦਾ ਵੀ ਅਸੀਂ ਬਾਬੇ ਨਾਨਕ ਦੀ ਧਰਤੀ।
ਨਮਸਕਾਰ ਜੀ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਆਰ ਕੇ ਬਾਂਸਲ ਹੈਗਾ। ਅੱਜ ਕੱਲ੍ਹ ਬਠਿੰਡੇ ਦੇ ਵਿੱਚ ਇੱਕ ਬਹੁਤ ਮੁੱਦਾ ਭਖਿਆ ਹੋਇਆ ਹੈ। ਸ਼ਹਿਰ ਤੋਂ ਬਾਹਰ ਥੋੜਾ ਲੈ ਕੇ ਜਾ- ਕਰ ਰਹੇ ਨੇ। ਮੈਂ ਥੋੜਾ ਜਿਹਾ ਬਠਿੰਡੇ ਦੀ ਬੈਕਗ੍ਰਾਉਂਡ ਦੀ ਗੱਲ ਦੱਸਾਂ ਤਾਂ ਬਠਿੰਡੇ ਦੇ ਉੱਤੇ ਇੱਕ ਸੰਕਟ ਰਿਹਾ ਕਿ ਬਠਿੰਡੇ ਨੂੰ ਡਿਵੈਲਪ ਹੋਣ ਦਾ ਕੋਈ ਥਾਂ ਨਹੀਂ ਮਿਲਿਆ। ਬਠਿੰਡਾ ਸ਼ਹਿਰ ਦੇ ਵਿੱਚ ਇੱਕ ਪਾਸੇ ਦਸ ਕਿਲੋਮੀਟਰ ਥਾਂ ਛਾਉਣੀ ਨੇ ਘੇਰਿਆ, ਦੂਜੇ ਪਾਸੇ ਪੰਜ ਚਾਰ ਕਿਲੋਮੀਟਰ ਥਾਂ ਥਰਮਲ ਨੇ, ਐਨਐਫਐਲ ਨੇ ਤੇ ਝੀਲਾਂ ਨੇ ਘੇਰਿਆ, ਜਿਹਦੇ ਕਰਕੇ ਬਠਿੰਡਾ ਇੱਧਰ ਵੀ ਨਹੀਂ ਵੱਧ ਸਕਿਆ, ਉੱਧਰ ਵੀ ਨਹੀਂ ਵੱਧ ਸਕਿਆ। ਤੀਸਰਾ, ਬਠਿੰਡੇ ਦੇ ਇੱਕ ਸਾਈਡ ਤੇ ਰੇਲਵੇ ਸਟੇਸ਼ਨ ਤੇ ਇੱਕ ਵੱਡਾ ਜੰਕਸ਼ਨ ਹੋਣ ਕਰਕੇ ਬਠਿੰਡੇ ਨੂੰ ਉੱਧਰ ਗਰੋ ਹੋਣ ਦਾ ਅ, ਮੌਕਾ ਨਹੀਂ ਮਿਲਿਆ, ਜਿਹਦਾ ਰਿਜ਼ਲਟ ਇਹ ਹੋਇਆ ਕਿ ਬਠਿੰਡਾ ਸ਼ਹਿਰ ਪ੍ਰਾਪਰਟੀ ਦੇ ਮਾਮਲੇ ਦੇ ਵਿੱਚ ਪੂਰੇ ਪੰਜਾਬ ਦੇ ਉੱਤੋਂ ਮਹਿੰਗਾ ਹੈ। ਇੰਨੀ ਮਹਿੰਗੀ ਥਾਂ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਨਹੀਂ ਜਿੰਨੀ ਮਹਿੰਗੀ ਥਾਂ ਬਠਿੰਡੇ ਦੇ ਵਿੱਚ ਹੈ। ਜੇ ਛੋਟਾ ਜਿਹਾ ਇੱਕ ਸ਼ੋਰੂਮ ਵੀ ਲੈਣਾ ਹੋਵੇ ਤਾਂ ਵੀ ਉਹਦੀ ਕੀਮਤ ਤਿੰਨ ਚਾਰ ਕਰੋੜ ਰੁਪਏ ਹੈਗੀ। ਉਹਦਾ ਕਾਰਨ ਇਹੀ ਹੈ ਕਿ ਬਠਿੰਡਾ ਗਰੋ ਨਹੀਂ ਹੋਇਆ। ਹੁਣ ਪੁਲ ਬਣੇ ਨੇ, ਸੜਕਾਂ ਬਣੀਆਂ ਨੇ, ਤਾਂ ਬਠਿੰਡੇ ਨੂੰ ਲੋੜ ਹੈਗੀ ਗਰੋ ਹੋਣ ਦੀ। ਜੇ ਬਠਿੰਡਾ ਬਾਹਰਲੇ ਪਾਸੇ ਗਰੋ ਹੋਏਗਾ ਤਾਂ ਹੀ ਬਠਿੰਡੇ ਦੇ ਵਿੱਚ ਥਾਂ ਸਸਤਾ ਹੋਏਗਾ। ਬਠਿੰਡਾ ਅ, ਸੈਂਕੜੇ ਸਾਲਾਂ ਤੋਂ ਭੀੜੇ ਬਾਜ਼ਾਰਾਂ ਦੇ ਵਿੱਚ, ਅੱਠ ਅੱਠ ਦਸ ਦਸ ਫੁੱਟ ਚੌੜੀਆਂ ਸੜਕਾਂ ਦੇ ਵਿੱਚ, ਦਸ ਦਸ ਫੁੱਟ ਦੇ ਸ਼ੋਰੂਮਾਂ ਦੇ ਵਿੱਚ, ਅ, ਜਰਜਰ ਇਮਾਰਤਾਂ ਦੇ ਵਿੱਚ ਚੱਲ ਰਿਹਾ ਹੈ। ਬਠਿੰਡੇ ਦੇ ਵਿੱਚ ਇੱਕ ਪਹਿਲਾਂ ਸੰਕਟ ਰਿਹਾ ਹੈ ਕਿ ਬਠਿੰਡਾ ਇੱਕ ਟਿੱਬਿਆਂ ਦਾ ਸ਼ਹਿਰ ਹੈ। ਇੱਥੇ ਸੀਵਰੇਜ ਸਿਸਟਮ ਕਾਮਯਾਬ ਨਹੀਂ ਹੋਇਆ, ਜਿਹਦੇ ਕਰਕੇ ਬਠਿੰਡੇ ਦੀਆਂ ਪੁਰਾਣੀਆਂ ਸਾਰੀਆਂ ਬਿਲਡਿੰਗਾਂ ਜਰਜਰ ਹੋ ਚੁੱਕੀਆਂ ਨੇ ਤੇ ਬਠਿੰਡੇ ਦੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਗਿਆ। ਅੱਜ ਹਰ ਆਦਮੀ ਕੋਲੇ ਕਾਰਾਂ ਨੇ, ਜੀਪਾਂ ਨੇ ਤੇ ਬਠਿੰਡੇ ਦੇ ਵਿੱਚ ਜੇ ਕੋਈ ਬਾਜ਼ਾਰ ਦੇ ਵਿੱਚ ਜਾਂਦਾ ਹੈ ਤਾਂ ਉਹਨੂੰ ਕਿਤੇ ਵੀ ਗੱਡੀ ਖੜਾਉਣ ਲਈ ਥਾਂ ਨਹੀਂ ਮਿਲਦਾ। ਰਿਜ਼ਲਟ ਇਹ ਹੁੰਦਾ ਹੈ ਕਿ ਬਠਿੰਡੇ ਤੋਂ ਲੋਕੀ ਵੈਸੇ ਹੀ ਅਵੋਇਡ ਕਰਦੇ ਨੇ, ਦੂਜੇ ਸ਼ਹਿਰਾਂ 'ਚ ਜਾਣਾ ਪਸੰਦ ਕਰਦੇ ਨੇ। ਬਠਿੰਡੇ ਦੇ ਬਾਜ਼ਾਰ ਇੰਨੇ ਭੀੜੇ ਹੋ ਚੁੱਕੇ ਨੇ ਕਿ ਉੱਥੇ ਡੇਲੀ ਟ੍ਰੈਫਿਕ ਦੀ ਸਮੱਸਿਆ, ਟ੍ਰੈਫਿਕ ਦੀ ਸਮੱਸਿਆ ਲਈ ਕਾਰ ਪਾਰਕਿੰਗ ਬਣਾਈ ਵੀ, ਪਰ ਉੱਥੇ ਰੋਜ਼ ਦੀਆਂ ਲੜਾਈਆਂ ਝਗੜੇ। ਰਿਜ਼ਲਟ ਇਹ ਹੋਇਆ ਕਿ ਬਠਿੰਡਾ ਗਰੋ ਨਹੀਂ ਕਰ ਰਿਹਾ। ਜੇ ਬਠਿੰਡੇ ਨੇ ਗਰੋ ਕਰਨਾ ਹੈ ਤਾਂ ਇਹ ਜ਼ਰੂਰੀ ਹੈਗਾ ਕਿ ਬਠਿੰਡੇ ਨੂੰ ਦੋ ਬੱਸ ਸਟੈਂਡ ਮਿਲਣ। ਮੈਂ ਇਹ ਕਹਿਣਾ ਵੀ ਇੱਕ ਛੋਟੇ ਜਿਹੇ ਪਿੰਡ ਦੇ ਵੀ ਦੋ ਦੋ ਤਿੰਨ ਤਿੰਨ ਬੱਸ ਸਟੈਂਡ ਨੇ, ਇੱਕ ਇੱਕ ਪਿੰਡ ਦੇ ਦੋ ਦੋ ਤਿੰਨ ਤਿੰਨ ਬੱਸ ਸਟੈਂਡ ਨੇ, ਤਾਂ ਇੱਕ ਸ਼ਹਿਰ ਦੇ ਦੋ ਬੱਸ ਸਟੈਂਡ ਕਿਉਂ ਨਹੀਂ ਹੋ ਸਕਦੇ? ਦੋ ਦੇ ਤਿੰਨ ਵੀ ਹੋ ਸਕਦੇ ਨੇ। ਇਸ ਲਈ ਇਹ ਜ਼ਰੂਰੀ ਹੈਗਾ ਕਿ ਜੇ ਬਠਿੰਡੇ ਦੇ ਲੋਕ ਆਪਦੇ ਘਰਾਂ ਵਾਸਤੇ ਬਾਹਰ ਕਲੋਨੀਆਂ ਦੇ ਵਿੱਚ ਥਾਂ ਲੈ ਸਕਦੇ ਨੇ। ਤੁਸੀਂ ਦੇਖੋ ਕਿ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਬਠਿੰਡਾ ਇੱਕ ਦੋ ਕਿਲੋਮੀਟਰ ਦੇ ਵਿੱਚ ਹੀ ਸਿਮਟਿਆ ਹੋਇਆ ਸੀ, ਭਾਵੇਂ ਰਿਹਾਇਸ਼ ਸੀ ਤੇ ਭਾਵੇਂ ਬਾਜ਼ਾਰ ਸੀ। ਪਰ ਅੱਜ ਬਠਿੰਡੇ ਦੇ ਬਾਜ਼ਾਰ ਉੱਥੇ ਹੀ ਨੇ, ਲੋਕ ਬਾਹਰ ਕਲੋਨੀਆਂ ਦੇ ਵਿੱਚ ਚਲੇ ਗਏ। ਸੱਤਰ ਅੱਸੀ ਪਰਸੈਂਟ ਪਾਪੂਲੇਸ਼ਨ ਬਾਹਰ ਕਲੋਨੀਆਂ ਦੇ ਵਿੱਚ ਚਲੀ ਗਈ, ਤਾਂ ਸਾਨੂੰ ਬਾਜ਼ਾਰ ਵੀ ਬਾਹਰ ਲਿਜਾਣੇ ਪੈਣਗੇ। ਇਸ ਲਈ ਇਹ ਇੱਕ ਸਮੇਂ ਦੀ ਲੋੜ ਹੈ ਕਿ ਬਠਿੰਡਾ ਸ਼ਹਿਰ ਨੂੰ ਖੁੱਲ੍ਹਾ ਡੁੱਲ੍ਹਾ ਬਣਾਇਆ ਜਾਵੇ, ਬਠਿੰਡੇ ਦੇ ਵਿੱਚ ਖੁੱਲ੍ਹੀਆਂ ਸੜਕਾਂ ਹੋਣ, ਖੁੱਲ੍ਹੇ ਬਾਜ਼ਾਰ ਹੋਣ, ਸੌ ਸੌ ਫੁੱਟ ਰੋਡ ਹੋਣ, ਵੱਡੀਆਂ ਸੜਕਾਂ, ਖੁੱਲ੍ਹੇ ਬਾਜ਼ਾਰ ਤੇ ਖੁੱਲ੍ਹੀ ਪਾਰਕਿੰਗ ਹੋਵੇ, ਉਹ ਤਾਂ ਹੀ ਪੋਸੀਬਲ ਹੈਗਾ ਕਿ ਜੇ ਬਠਿੰਡਾ ਗਰੋ ਹੋਊਗਾ। ਇਸ ਲਈ ਮੈਨੂੰ ਇਹ ਲੱਗਦਾ, ਮੈਂ ਕਿਸੇ ਇੱਕ ਸਾਈਡ ਦੀ ਹਮਾਇਤ ਨਹੀਂ ਕਰਦਾ, ਕਿਸੇ ਵੀ ਸਾਈਡ ਤੇ, ਜਿਹੜੀ ਸਾਈਡ ਤੇ ਉਹ ਗਵਰਨਮੈਂਟ ਨੇ ਡਿਸਾਈਡ ਕਰਨਾ ਹੈ ਕਿਹੜੀ ਸਾਈਡ ਕਨਵੀਨੀਅੰਟ ਹੈਗੀ। ਮੈਨੂੰ ਲੱਗਦਾ ਮਲੋਟ ਰੋਡ ਇਸ ਲਈ ਕਨਵੀਨੀਅੰਟ ਹੈਗੀ ਕਿ ਉੱਥੇ ਦੋ ਤਿੰਨ ਨੈਸ਼ਨਲ ਹਾਈਵੇ ਪੈਂਦੇ ਨੇ। ਇਸ ਲਈ ਇਹ ਇੱਕ ਸਮੇਂ ਦੀ ਰਿਕੁਆਇਰਮੈਂਟ ਹੈਗੀ ਕਿ ਬਠਿੰਡੇ ਦੇ ਬੱਸ ਸਟੈਂਡ ਨੂੰ ਇੱਕ ਬਾਹਰਲੀ ਸਾਈਡ ਤੇ ਲਿਜਾਇਆ ਜਾਵੇ ਤੇ ਦੋ ਬੱਸ ਸਟੈਂਡ ਮਿਲਣ। ਮੈਨੂੰ ਲੱਗਦਾ ਕੁਝ ਲੋਕੀ ਜਿਹੜੇ ਵਿਰੋਧ ਕਰ ਰਹੇ ਨੇ, ਉਹ ਬਿਨਾਂ ਵਜ੍ਹਾ ਹੀ ਵਿਰੋਧ ਕਰ ਰਹੇ ਨੇ, ਜਾਂ ਕੁਝ ਲੋਕਾਂ ਦਾ ਇੱਕ ਕੰਮ ਹੁੰਦਾ, ਉਹਨਾਂ ਦੀ ਡਿਊਟੀ ਹੁੰਦੀ ਹੈ, ਫੰਡਾਮੈਂਟਲ ਡਿਊਟੀ ਹੁੰਦੀ ਹੈ ਕਿ ਉਹ ਵਿਰੋਧੀ ਪਾਰਟੀ 'ਚ ਹੋਣ ਕਰਕੇ ਉਹਨਾਂ ਨੇ ਲੋਕਾਂ ਦਾ ਰੁਖ ਦੇਖ ਕੇ, ਕੁਝ ਲੋਕਾਂ ਨੂੰ ਦੇਖ ਕੇ ਵਿਰੋਧ ਕਰਨਾ ਹੁੰਦਾ। ਸੋ ਮੇਰਾ ਇਹੀ ਕਹਿਣਾ ਹੈ ਕਿ ਬੱਸ ਸਟੈਂਡ, ਨਵਾਂ ਬੱਸ ਸਟੈਂਡ ਬਣਨਾ ਸਮੇਂ ਦੀ ਰਿਕੁਆਇਰਮੈਂਟ ਹੈ।
ਜਗਰੂਪ ਗਿੱਲ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਜਗਰੂਪ ਗਿੱਲ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਥਰਮਲ ਤੋੜ ਅੱਡਾ ਬਣਾਓ, ਅੱਡਾ ਬਣਾਓ, ਅੱਡਾ ਬਣਾਓ। ਥਰਮਲ ਤੋੜ ਅੱਡਾ ਬਣਾਓ, ਅੱਡਾ ਬਣਾਓ, ਅੱਡਾ ਬਣਾਓ। ਥਰਮਲ ਤੋੜ ਅੱਡਾ ਬਣਾਓ, ਅੱਡਾ ਬਣਾਓ, ਅੱਡਾ ਬਣਾਓ।
ਵਾਟਰ ਕੂਲਰ ਕਹਿ ਦਿੰਦੇ ਆ ਥਰਮਲ ਦੇ, ਉਹਨਾਂ ਨੂੰ ਬੰਦ ਨਹੀਂ ਕੀਤਾ ਜਾਏਗਾ, ਸ਼ਹਿਰ ਦੀ ਇੱਕ ਧਰੋਹਰ ਦੇ ਤੌਰ ਤੇ ਰੱਖਿਆ ਜਾਏਗਾ। ਰਿੰਗ ਰੋਡ ਦਾ ਪ੍ਰੋਜੈਕਟ ਚੱਲ ਰਿਹਾ ਹੈ। ਇਸ ਤਰ੍ਹਾਂ ਦੇ ਕਈ ਪ੍ਰੋਜੈਕਟ ਨੇ ਬਠਿੰਡਾ ਸ਼ਹਿਰ ਨੂੰ ਜਿਹੜੇ ਡਿਵੈਲਪ ਕਰਨ ਵਾਸਤੇ ਚੱਲ ਰਹੇ ਨੇ। ਤਾਂ ਮੇਰੀ ਜਿਹੜੇ ਵਿਰੋਧ ਦੇ ਵਿੱਚ ਬੈਠੇ ਨੇ ਮੇਰੇ ਸਾਰੇ ਭਰਾ ਨੇ, ਕੁਝ ਮੇਰੇ ਕਲਾਸਮੇਟਸ ਨੇ, ਕੁਝ ਮੇਰੇ ਦੋਸਤ ਨੇ, ਸਮਾਜ ਸੇਵੀ। ਉਹ ਨੇੜੇ ਲਿਆਓ ਆ ਯਾਰ, ਬਕਸਾ ਨੇੜੇ ਲਿਆਓ, ਦੂਜਾ ਲਿਓ ਮਾਈਕ।
ਕੱਢੋ ਬਾਹਰ ਕੱਢੋ, ਬਾਹਰ ਕੱਢੋ, ਬੱਸ ਅੱਡਾ ਬਾਹਰ ਕੱਢੋ, ਬਾਹਰ ਕੱਢੋ, ਬਾਹਰ ਕੱਢੋ, ਬੱਸ ਅੱਡਾ ਬਾਹਰ ਕੱਢੋ, ਬਾਹਰ ਕੱਢੋ, ਬਾਹਰ ਕੱਢੋ।
ਹੋਣੇ ਜ਼ਰੂਰੀ।
ਪੰਜਾਬ ਸਰਕਾਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਜਿੰਦਾਬਾਦ। ਨਵੇਂ ਬੱਸ ਸਟੈਂਡ ਦਾ ਫੈਸਲਾ, ਨਵੇਂ ਬੱਸ ਸਟੈਂਡ ਦਾ ਫੈਸਲਾ ਸਹੀ ਹੈ, ਸਹੀ ਹੈ। ਸਮਰਥਨ ਦਿਓ, ਸਮਰਥਨ ਦਿਓ। ਤਰੱਕੀ ਪਸੰਦ ਲੋਕ ਜਿੰਦਾਬਾਦ, ਜਿੰਦਾਬਾਦ।
है ना, पहलगाम की घटना के लिए हिमाचल प्रदेश के मुख्यमंत्री सुखविंदर सिंह सुक्खू को इस्तीफा देना चाहिए, इसलिए कि पहलगाम में अपने नागरिकों की सुरक्षा करने में वो विफल रहे। ये दुर्भाग्यपूर्ण घटना है। मेरा यह मानना है कि हिमाचल का मुख्यमंत्री को इस्तीफा देना चाहिए।
Sir sir.